ਦੁਬਾਰਾ ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ,
ਜੈ ਭੀਮ, ਜੈ ਭਾਰਤ ਦੀ ਆਵਾਜ਼ ਬੜੀ ਠੰਡੀ ਆ। ਬੇਨਤੀ ਆ ਕਿ ਤੁਸੀਂ ਕਾਫੀ ਵਾਰ ਮੀਟਿੰਗਾਂ 'ਚ ਗਏ ਹੋ, ਸੁਣਦੇ, ਮੈਂ ਉੱਥੇ ਵੀ ਤੁਹਾਨੂੰ ਉਦਾਹਰਨ ਦਿੰਦਾ ਕਿ ਆਪਾਂ ਜਿਹੜਾ ਮਿਸ਼ਨ ਚਲਾਉਣੇ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ, ਬਾਬਾ ਸਾਹਿਬ ਸਾਡੇ ਜਿਹੜੇ ਆ ਡਾਕਟਰ ਭੀਮ ਰਾਓ ਸਾਹਿਬ ਨੂੰ, ਉਹਨਾਂ ਨੇ ਪੱਚੀ ਸਾਲ ਸੰਘਰਸ਼ ਕੀਤਾ ਸਾਡੇ ਲਈ। ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ ਜਿਨ੍ਹਾਂ ਦਿਨਾਂ 'ਚ ਸਾਡੇ ਲੋਕਾਂ ਨੂੰ ਪੜ੍ਹਨ ਨਹੀਂ ਦਿੰਦੇ, ਜਿੰਨੇ ਲੋਕਾਂ ਜਿਨ੍ਹਾਂ ਦਿਨਾਂ 'ਚ ਸਾਨੂੰ ਪੜ੍ਹਨ ਵੋਟ ਨਹੀਂ ਪਾਉਣ ਦਿੰਦੇ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਮਕਾਨ ਨਹੀਂ ਬਣਾਉਣ ਦਿੰਦੇ ਸੀ, ਅਸੀਂ ਆਪਣੀ ਪ੍ਰੋਪਰਟੀ ਨਹੀਂ ਬਣਾ ਸਕਦੇ। ਹੋਰ ਛੱਡੋ, ਅਸੀਂ ਮਜ਼ਦੂਰੀ ਕਰਕੇ ਪੈਸੇ ਵੀ ਮੰਗਣ ਦੇ ਹੱਕਦਾਰ ਨਹੀਂ ਹੁੰਦੇ ਸੀ। ਮਨੂਵਾਦੀਆਂ ਦਾ ਜ਼ੋਰ ਸੀਗਾ ਉਹਨਾਂ ਦਿਨਾਂ 'ਚ, ਔਰਤ ਦਾ ਬਹੁਤ ਬੁਰਾ ਹਾਲ ਸੀ। ਔਰਤ ਨੂੰ ਕਿਹਾ ਜਾਂਦਾ ਸੀ ਪੈਰ ਦੀ ਜੁੱਤੀ, ਜਦੋਂ ਮਰਜ਼ੀ ਉਹਨੂੰ ਲਾਹ ਦਿਓ ਤੇ ਜਦੋਂ ਮਰਜ਼ੀ ਪਾ ਲਿਓ, ਜਦੋਂ ਮਰਜ਼ੀ ਘਰੋਂ ਕੱਢ ਦਿੰਦੇ ਸੀ, ਜਦੋਂ ਮਰਜ਼ੀ ਘਰੋਂ ਕੱਢ ਦਿੰਦੇ ਸੀ। ਬਾਬਾ ਸਾਹਿਬ ਦੀ ਬਦੌਲਤ ਸਾਡਾ ਸੰਵਿਧਾਨ ਬਣਿਆ। ਸਾਡੇ ਸੰਵਿਧਾਨ ਤੋਂ ਸਭ ਤੋਂ ਵੱਡੀ ਪ੍ਰਾਪਤੀ ਔਰਤਾਂ ਦੀ ਹੋਈ। ਔਰਤ ਨੂੰ ਅਧਿਕਾਰ ਮਿਲਿਆ ਕਿ ਜਿਹੜੀ ਔਰਤ ਘਰੇ ਸ਼ਾਦੀਸ਼ੁਦਾ ਕਰਕੇ ਆਈ ਆ, ਉਹ ਪੜ੍ਹੀ ਲਿਖੀ ਉਹ ਪੜ੍ਹਾਈ 'ਚ ਵੀ ਹਿੱਸੇਦਾਰ ਆ, ਉਹ ਨੌਕਰੀਆਂ 'ਚ ਵੀ ਹਿੱਸੇਦਾਰ ਆ, ਉਹ ਰਾਜਨੀਤੀ 'ਚ ਵੀ ਹਿੱਸੇਦਾਰ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਦੀ ਬਦੌਲਤ ਉਸ ਤੋਂ ਪਹਿਲਾਂ ਕਿਸੇ ਔਰਤ ਨੂੰ ਕੋਈ ਅਧਿਕਾਰ ਨਹੀਂ ਸੀ। ਇਸ ਲਈ ਮੇਰੀ ਬੇਨਤੀ ਆ ਕਿ ਤੁਸੀਂ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਕਿਤੇ ਨਾਅਰਾ ਆਉਂਦਾ ਤੇ ਉਹਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਬੋਲਣਾ। ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਆਪਾਂ ਨਾਅਰੇ ਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਬੁਲੰਦ ਕਰਨਾ। ਸਿੱਧਾ ਹੋ ਵੀ ਭਲਵਾਨਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਜ ਪਿੰਡ ਨੂਰਪੁਰ ਸੇਠਾਂ ਦੇ ਵਿੱਚ ਸਾਡੇ ਸਰਕਲ ਪ੍ਰਧਾਨ ਰੀਤੂ ਦੀ ਲੇਬਰ ਵਿੱਚ ਆਏ ਹੋਏ ਆ। ਲੇਬਰ ਤਿੰਨ ਚਾਰ ਜਗ੍ਹਾ ਤੇ ਵੰਡੀ ਹੋਈ ਹੈ, ਲੇਕਿਨ ਅਸੀਂ ਆਪਦਾ ਮੈਸੇਜ ਜ਼ਰੂਰ ਦੇਣਾ ਸੀਗਾ। ਮੈਂ ਬੇਨਤੀ ਕਰੂੰਗਾ ਕਿ ਇੱਥੋਂ ਦੇ ਕੰਮ ਗਰਮੀ 'ਚ ਕਿਵੇਂ ਦਾ ਹੋ ਰਿਹਾ। ਰੀਤੂ ਪ੍ਰਧਾਨ ਸਾਡੇ ਸਰਕਲ ਪ੍ਰਧਾਨ ਆ, ਤੁਸੀਂ ਬੋਲਣਾ ਕੰਮ।
ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਿਤੂ, ਮੈਂ ਪਿੰਡ ਨੂਰਪੁਰ ਸੇਠਾਂ ਦੇ ਰਹਿਣ ਵਾਲੀ ਹਾਂ। ਮੈਂ ਮਨਰੇਗਾ ਮੇਟ ਹਾਂ। ਸਾਨੂੰ ਲੋਕ ਬਹੁਤ ਗੱਲਾਂ ਕਰਦੇ ਆ, ਕਹਿੰਦੇ ਕਿ ਕੰਮ 'ਤੇ ਜਾਂਦੇ ਆ, ਬਹਿ ਕੇ ਵਿਹਲੇ ਦਿਹਾੜੀ ਲੈ ਕੇ ਘਰ ਆ ਜਾਂਦੇ ਆ। ਤੁਸੀਂ ਇੱਧਰ ਦੇਖੋ, ਧੁੱਪ ਦੇ ਵਿੱਚ, ਕਿੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਅਸੀਂ ਨਹਿਰਾਂ ਦੇ ਵਿੱਚੋਂ ਮਿੱਟੀ ਕੱਢ ਰਹੇ ਹਾਂ। ਮਿੱਟੀ ਕਿਹਨਾਂ ਵਾਸਤੇ ਕੱਢ ਰਹੇ ਆ? ਇਹ ਜ਼ਿਮੀਂਦਾਰਾਂ ਦਾ ਪਾਣੀ ਲੰਘਣਾ ਹੈ। ਸਰਮਾਏਦਾਰਾਂ ਜੋ ਵੀ ਹੈਗੇ ਗੱਲਾਂ ਸਾਨੂੰ ਕਰਦੇ ਆ, ਪਰ ਇੱਥੋਂ ਪਾਣੀ ਜ਼ਿਮੀਂਦਾਰਾਂ ਦਾ ਲੰਘਣਾ ਹੈ ਅਤੇ ਅਸੀਂ ਜ਼ਿਮੀਂਦਾਰਾਂ ਦਾ ਕੰਮ ਕਰ ਰਹੇ ਹਾਂ। ਜ਼ਿਮੀਂਦਾਰਾਂ ਦੇ ਵਾਸਤੇ ਅਸੀਂ ਸਫਾਈ ਕਰ ਰਹੇ ਹਾਂ, ਉਹਨਾਂ ਦਾ ਪਾਣੀ ਲੰਘਣਾ ਇਹਨਾਂ ਦੇ ਵਿੱਚੋਂ, ਕਿਉਂਕਿ ਜੋ ਵੀ ਸਰਕਾਰ ਬਣੀ ਆ, ਉਸ ਸਰਕਾਰ ਨੇ ਪੈਸਾ ਇਹਨਾਂ ਨੂੰ ਦੇ ਰਹੇ ਆ। ਸਿਰਫ ਸਾਨੂੰ ਤਾਂ ਇੱਕ ਦਿਹਾੜੀ ਮਿਲ ਰਹੀ ਹੈ, ਉਹ ਵੀ ਸਾਨੂੰ ਕਿਹਾ ਜਾਂਦਾ ਹੈ ਕਿ ਵਿਹਲੇ ਬਹਿ ਕੇ ਅਤੇ ਆ ਜਾਂਦੇ ਆ।
ਇੱਧਰ ਅਸੀਂ ਜਿੱਥੇ ਕੰਮ ਕਰਦੇ ਆ, ਉਹ ਤੁਹਾਨੂੰ ਨਹਿਰ ਦਿਖਾਉਂਦੇ ਆ, ਜਿੱਥੇ ਸਾਨੂੰ ਹਵਾ ਵੀ ਨਹੀਂ ਲੱਗਦੀ।
ਨਹੀਂ ਨਹੀਂ
ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਕੰਮ ਕਰਦੇ ਆ। ਆ ਸਾਰੀ ਮਿੱਟੀ ਕੱਢ ਕੱਢ ਕੇ ਵਿੱਚੋਂ ਆਹ ਬਾਹਰ ਸੱਟੀ ਹੋਈ ਆ। ਆ ਸਾਰੀ ਸਫਾਈ ਕਰ ਰਹੇ ਆ।
ਨਾ ਬਸ।
ਗਰੀਬਾਂ ਵਾਸਤੇ ਤਾਂ
ਪਰਸੋਂ ਤਾਂ ਬੜੀ ਗਰਮੀ ਸੀ।
ਸਾਰੇ ਸਮਾਜ ਦੇ ਆਗੂ ਸਾਥੀਆਂ ਨੂੰ ਬੇਨਤੀ ਆ, ਚਾਹੇ ਮਨਰੇਗਾ ਮਜ਼ਦੂਰਾਂ ਦੇ ਜਿਹੜੇ ਮੇਟ ਆ, ਕਿ ਦੇਖੋ, ਬੜਾ ਵਿਸਤਾਰ ਨਾਲ ਸਾਡੇ ਸਰਕਲ ਪ੍ਰਧਾਨ ਰੀਤੂ ਨੇ ਦੱਸਿਆ ਕਿ ਜਿਹੜੀਆਂ ਨਹਿਰਾਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉੱਥੇ ਹਵਾ ਨਹੀਂ ਲੱਗਦੀ। ਕੰਮ ਤਾਂ ਕਰਨਾ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਰੀ ਜਾਂਦੇ ਹਾਂ, ਕਿ ਜਦੋਂ ਅਸੀਂ ਰਾਸਤੇ 'ਚ ਲੰਘਦੇ ਹਾਂ, ਕੁਛ ਸ਼ਰਾਰਤੀ ਜ਼ਿਮੀਂਦਾਰਾਂ ਦੇ ਅਨਸਰ ਜਿਹੜੇ ਹੈਗੇ ਆ, ਚਾਹੇ ਸਿਆਸੀ ਲੋਕ ਹੈਗੇ ਆ, ਜਦੋਂ ਉਹ ਗੱਲ ਕਰਦੇ ਆ ਕਿ ਵਿਹਲੇ ਬੈਠ ਕੇ ਦਿਹਾੜੀ ਲੈਂਦੇ ਨੇ, ਤਾਂ ਉਦੋਂ ਸਾਡੀ ਜਾਨ ਨਿਕਲ ਜਾਂਦੀ ਆ। ਇਵੇਂ ਹੀ ਗੱਲ ਹੈ ਨਾ? ਸਾਨੂੰ ਬਹੁਤ ਦੁੱਖ ਆਉਂਦਾ ਹੈ। ਤਾਂ ਇਹ ਠੀਕ ਆ, ਜਿਹੜੇ ਜ਼ਿਮੀਂਦਾਰ ਆਉਂਦੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਉਹ ਗੌਰ ਨਾਲ ਸੁਣ ਲੈਣ। ਉਹ ਕਿਸਾਨ ਯੂਨੀਅਨ ਦੇ ਪ੍ਰਧਾਨ ਹੋਣ, ਭਾਵੇਂ ਕਿਵੇਂ ਦੇ ਵੀ ਹੋਣ, ਭਾਵੇਂ ਉਹ ਕਿਸਾਨ ਹੀ ਹੋਣ, ਭਾਵੇਂ ਕੋਈ ਜ਼ਿਮੀਂਦਾਰ ਹੋਵੇ, ਭਾਵੇਂ ਕੋਈ ਮਜ਼ਦੂਰ ਹੋਵੇ, ਜਿਹੜਾ ਕੋਈ ਸਾਡੇ ਮਜ਼ਦੂਰਾਂ ਨੂੰ ਇਹੋ ਜਿਹੀ ਗੱਲ ਕਰਦਾ ਹੈ ਤਾਂ ਉਹਨੂੰ ਮੇਰਾ ਇਹ ਸੁਨੇਹਾ ਹੈ ਕਿ ਜੇ ਸਾਨੂੰ ਮਜ਼ਦੂਰਾਂ ਨੂੰ ਦਿਹਾੜੀ ਸਰਕਾਰ ਨੇ ਮਨਰੇਗਾ ਦੀ ਦਿੱਤੀ, ਲੇਕਿਨ ਸਾਡਾ ਤਾਂ ਖੂਨ ਨਿਚੋੜ ਲੈਂਦੇ ਆ, ਪਰ ਕਿਸਾਨਾਂ ਨੂੰ ਕੀ ਮਿਲਦਾ ਪਿਆ? ਜਿਹੜੇ ਬੋਲਣ ਵਾਲੇ ਆ, ਉਹਨਾਂ ਨੂੰ ਮੋਦੀ ਸਰਕਾਰ ਨੇ ਦੋ ਕਿੱਲੇ ਦੇ ਵਿੱਚ, ਇੱਕ ਕਿੱਲੇ 'ਚ ਦੋ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਦੇਣਾ ਕੀਤਾ ਹੋਇਆ ਹੈ ਔਰ ਖਾਤਿਆਂ 'ਚ ਆਉਂਦਾ ਵੀ ਆ। ਇਸ ਤੋਂ ਇਲਾਵਾ ਮੋਟਰਾਂ ਦਾ ਬਿੱਲ ਫ੍ਰੀ ਆ, ਖਾਦ, ਦਵਾਈਆਂ ਤੇ ਸਬਸਿਡੀ ਮਿਲਦੀ ਪਈ ਆ। ਟਰੈਕਟਰ ਔਰ ਟਰਾਲੀ ਜਿਹੜੀ ਵੀ ਕੋਈ ਸੌਦਾ ਸਹਿਣਾ ਲੈਂਦੇ ਆ, ਉਹਦੇ ਤੇ ਸਬਸਿਡੀ ਮਿਲਦੀ ਪਈ ਆ। ਹੁਣ ਕਿਸਾਨ ਨਹੀਂ ਰਹਿ ਗਏ, ਹੁਣ ਆਪਣੇ ਆਪ ਨੂੰ ਤਾਂ ਉਹ ਮਹਾਰਾਜੇ ਕਹਿੰਦੇ ਨੇ। ਫੋਰ ਬਾਈ ਫੋਰ ਜਿਹੜੇ ਟਰੈਕਟਰ ਚਲਾਉਂਦੇ ਨੇ ਜਿਹੜੇ ਕਿਸਾਨ ਹੈਗੇ ਆ। ਅਸੀਂ ਕਿਸਾਨਾਂ ਦੇ ਬਰਖਲਾਫ ਨਹੀਂ ਹੈ, ਲੇਕਿਨ ਕਿਸਾਨ ਜਦੋਂ ਸਾਡੇ ਬਰਖਲਾਫ ਬੋਲਦੇ ਨੇ, ਉਦੋਂ ਸਾਨੂੰ ਇਹ ਇਹਨਾਂ ਨੂੰ ਸੁਨੇਹਾ ਦੇਣ ਲਈ ਬੋਲਣਾ ਪੈਂਦਾ ਕਿ ਕੁਛ ਕਿਸਾਨਾਂ 'ਚ ਸ਼ਰਾਰਤੀ ਅਨਸਰ ਜਿਹੜੇ ਆ, ਸਾਡੀਆਂ ਕੁੜੀਆਂ ਨੂੰ ਐਵੇਂ ਬੋਲਦੇ ਨੇ। ਤਾਂ ਮੈਂ ਹੁਣ ਗੱਲ ਕਰਾਂਗਾ ਕਿ ਵੇਖੋ, ਜਿਹੜਾ ਤੁਹਾਡਾ ਕਾਨੂੰਨ ਆ ਦੋ ਹਜ਼ਾਰ ਪੰਜ ਦਾ ਬਣਿਆ, ਜਿਹਦੇ ਵਿੱਚ ਹਰ ਸਾਲ ਹਰ ਘਰ 'ਚ ਸੌ ਦਿਨ ਦਾ ਰੁਜ਼ਗਾਰ ਸਰਕਾਰ ਨੇ ਗਰੰਟੀ ਨਾਲ ਦੇਣਾ ਕੀਤਾ ਹੈ ਔਰ ਪਹਿਲੀਆਂ ਦਿਹਾੜੀਆਂ ਦੇ ਹਿਸਾਬ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਸਾਲ ਹਰ ਘਰ ਦੇ ਵਿੱਚ ਬਣਨਾ ਕੀਤਾ, ਮਿਲਣਾ ਸੀਗਾ। ਔਰ ਤੁਹਾਡੇ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਵੀਹ ਸਾਲ ਬੰਨੇ ਆ, ਛੇ ਮਹੀਨੇ ਦੇ ਘੱਟ ਨੇ।
ਛੇ ਮਹੀਨੇ ਘੱਟ ਨੇ, ਉੱਨੀ ਸਾਲ ਛੇ ਮਹੀਨੇ ਹੋ ਗਏ ਆ। ਉੱਨੀ ਸਾਲਾਂ ਦਾ ਜੇ ਅਸੀਂ ਜੋੜ ਲਾਈਏ ਤੇ ਤੁਹਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਸਰਕਾਰੀ ਪੈਸਾ ਮਨਰੇਗਾ ਦੀ ਮਜ਼ਦੂਰੀ ਦਾ ਮਿਲਣਾ ਸੀਗਾ। ਮਿਲਿਆ ਵੀ ਕਿਸੇ ਨੂੰ? ਨਹੀਂ ਮਿਲਿਆ ਨਾ। ਤਾਂ ਵੇਖੋ, ਅਜੇ ਵੀ ਮਨਰੇਗਾ ਕਾਨੂੰਨ ਸਾਡਾ ਅਜੇ ਲਾਗੀ ਲਾਗੂ ਨਹੀਂ ਹੋਇਆ। ਤਾਂ ਅੱਜ ਜਿਹੜੀਆਂ ਸਰਕਾਰ ਬਦਲੀ ਹੋਈ ਆ ਔਰ ਸਰਕਾਰ ਦੇ ਨਾਲ ਜਿਹੜੇ ਲੋਕ ਤੁਰੇ ਸੀਗੇ, ਉਹਨਾਂ ਚੋਂ ਕੁਝ ਲੋਕਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਹੈ। ਅੱਜ ਉਹ ਵੇਖਦੇ ਆ ਕੁੜੀਆਂ ਨੂੰ ਵੀ ਇਹ ਨਰੇਗਾ ਦਾ ਕੰਮ ਲੈ ਕੇ ਆਉਂਦੀਆਂ ਤੇ ਐਮਐਲਏ ਤੋਂ ਜਦੋਂ ਉਹ ਦੱਸਦੇ ਆ, ਐਮਐਲਏ ਤੋਂ ਫੋਨ ਕਰਾਉਂਦੇ ਆ, ਤਾਂ ਬੀਡੀਓ ਨੂੰ ਐਮਐਲਏ ਕਹਿੰਦਾ ਕਿ ਮੇਰੇ ਬੰਦਿਆਂ ਨੂੰ ਕੰਮ ਨਰੇਗਾ ਦਾ ਦਵਾਓ, ਇਹਨਾਂ ਬੰਦਿਆਂ ਨੂੰ ਕੰਮ ਨਾ ਦਵਾਓ। ਹੁਣ ਬਲਾਕਾਂ ਵਿੱਚ ਇਹ ਸਿਸਟਮ ਲੜਾਈ ਜਿਹੜੀ ਹੈਗੀ ਆ ਸ਼ੁਰੂ ਹੋ ਗਈ ਆ, ਹੁਣ ਸ਼ੁਰੂ ਹੋ ਗਈ ਆ। ਵੱਡੇ ਪੱਧਰ ਤੇ ਬਲਾਕ ਮਮਦੋਟ ਦੇ ਵਿੱਚ ਕੱਲ ਹੀ ਲੜਾਈ ਹੋਈ। ਤਾਂ ਜਿਹੜੇ ਸਿਆਸੀ ਲੋਕ ਸੀਗੇ ਉਹ ਪੂਰਾ ਦਬਾਅ ਬਣਾਉਂਦੇ ਆ ਕਿ ਜਿਹੜੀਆਂ ਕੁੜੀਆਂ ਅੱਜ ਅੱਗੇ ਲੱਗ ਕੇ ਤੁਹਾਡਾ ਕੰਮ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਕੰਮ ਨਾ ਦਿੱਤਾ ਜਾਵੇ। ਜਿਹੜੇ ਘੜੰਮ ਚੌਧਰੀ ਚੁਣੇ ਹੋਏ ਆ, ਜਿਨ੍ਹਾਂ ਨੇ ਵੋਟਾਂ ਦੇ ਵਿੱਚ ਚੁਣ- ਚੁਣਿਆ ਸੀਗਾ ਐਮਐਲਏ ਨੂੰ, ਨਾਲ ਤੁਰੇ ਸੀਗੇ, ਉਹਨਾਂ ਨੂੰ ਪਾਵਰ ਦੇਤੀ ਐਮਐਲਏ ਨੇ, ਐਮਪੀ ਨੇ ਵੀ ਲੈ ਵੀ ਭਾਈ ਤੂੰ ਹੁਣ ਜਾ, ਹੁਣ ਤੂੰ ਖਾ ਤੇ ਖਵਾ, ਤੁਸੀਂ ਜਾਇਜ਼ ਹਾਜ਼ਰੀਆਂ ਪਾਓ ਜਾਂ ਨਜਾਇਜ਼ ਪਾਓ। ਉਹ ਹੁਣ ਦਬਾਅ ਬਣਾਉਂਦੇ ਆ ਦਫ਼ਤਰਾਂ ਚ ਨਾਲ। ਇਸ ਦੇ ਸੰਬੰਧ ਵਿੱਚ ਕੱਲ ਸ਼ਨੀਵਾਰ ਦੀ ਮੀਟਿੰਗ ਰੱਖੀ ਗਈ ਆ ਔਰ ਮੀਟਿੰਗ 'ਚ ਸਾਰੇ ਆਗੂਆਂ ਨੂੰ ਬੇਨਤੀ ਆ ਹੁਮ ਹਮਾ ਕੇ ਪਹੁੰਚਣਾ। ਤਾਂ ਆਪਾਂ ਮੀਟਿੰਗ 'ਚ ਫੈਸਲਾ ਲੈਣਾ ਹੈ ਅੱਗੇ ਆਪਾਂ ਕੀ ਕਰਨਾ। ਤਾਂ ਕੰਮ ਤੇ ਲੇਬਰ ਜਿਹੜੀ ਹੈਗੀ ਉਹ ਲੱਗ ਜਾਵੇ। ਲਗਭਗ ਦਸ ਵਜੇ ਹਾਜ਼ਰੀ ਲੱਗ ਜਾਂਦੀ ਆ, ਲੱਗ ਜਾਂਦੀ ਆ ਸਾਢੇ ਦਸ ਗਿਆਰਾਂ ਵਜੇ ਤੱਕ। ਮੀਟਿੰਗ 'ਚ ਆਗੂਆਂ ਨੂੰ ਬੇਨਤੀ ਹੈ ਪਹੁੰਚੋ। ਤਾਂ ਆਪਣੇ ਜਿਹੜੇ ਮਨਰੇਗਾ ਤੋਂ ਇਲਾਵਾ ਹੋਰ ਵੀ ਅਹ, ਆਪਣੀਆਂ ਜਿਹੜੀਆਂ ਸਹੂਲਤਾਂ ਹੈਗੀਆਂ, ਉਹਨਾਂ ਬਾਰੇ ਵੀ ਚਰਚਾ ਕਰੀਏ। ਇੰਨਾ ਕਹਿੰਦਿਆਂ ਹੋਇਆ ਜੈ ਭੀਮ, ਜੈ ਭਾਰਤ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।